एक फोन जाता है ਗੈਨੀ ਥੱਲੇ ਓਨਲੀ। ਬਿਹਾਰੀਆਂ ਦਾ ਫੜ ਲਿਓ ਆ ਕੇ ਚੁੰਗਦੇ ਉਦਾਂ ਵੀ।
ਇਹਨਾਂ ਭਈਆਂ ਨੂੰ ਸਬਕ ਸਿਖਾਉਣ ਵਾਸਤੇ ਜੇ ਮੇਰੇ ਸਰਦਾਰ ਭਰਾਵਾਂ ਦਾ ਜ਼ਮੀਰ ਤੁਹਾਡਾ ਹੈਗਾ ਜਾਗਦਾ, ਤਾਂ ਇਹਨਾਂ ਦੀ ਇੰਟਰੋਗੇਸ਼ਨ ਇੰਨੀ ਹੋਣੀ ਚਾਹੀਦੀ ਹੈ, ਆਪਣੀਆਂ ਲੱਤਾਂ ਤੇ ਤੁਰ ਕੇ ਨਹੀਂ ਜਾਣੇ ਚਾਹੀਦੇ।
ਇਹਨਾਂ ਨੇ ਐ ਵੀ ਕਿਹਾ, ਕਹਿੰਦਾ ਲੋਕਾਂ ਨੇ ਪੰਚਾਇਤ ਕਰਨੀ ਕਰ ਲਓ, ਸਾਡੀ ਆਪਣੀ ਪੰਚਾਇਤ ਆ।
ਕਰਨਾ ਪੰਚਾਇਤ ਬੁਲਾਣੀ, ਪੰਚਾਇਤ ਬੁਲਾਣੀ, ਪੰਚਾਇਤ ਦੇਣੀ ਆ ਭੈਣ, ਪੰਚਾਇਤ ਤਾਂ ਸਾਡੀ ਹੈ।
ਜ਼ਿਲ੍ਹਾ ਪੈਂਦਾ ਪ੍ਰੇਮ ਨਗਰ, ਰੋਪੜ ਦੇ ਬਾਈਪਾਸ ਦੇ ਕੋਲ ਪ੍ਰੇਮ ਨਗਰ।
ਸਾਲੇ ਕਮੈਂਟਾਂ 'ਚ ਲਿਓ ਆ ਕੇ ਜਿੱਥੇ ਮਰਜ਼ੀ।
ਆਹ ਕਲੋਨੀ ਮੈਂ ਕਹਿੰਦਾ ਆਪਣੇ ਇੱਕ ਦੇ ਜ਼ੋਰ ਨਾਲ ਖਾਲੀ ਕਰਾ ਕੇ ਛੱਡਾਂਗੇ। ਸਾਨੂੰ ਪੁਲਿਸ ਸਾਡੀ ਐਨਕਾਊਂਟਰ ਕਰ ਦੇਵੇ, ਸਾਡਾ ਜੋ ਮਰਜ਼ੀ ਕਰ ਦੇਵੇ। ਮੈਂ ਮੁਲਾਜ਼ਮ ਹੋਣ ਦੇ ਨਾਤੇ ਮੇਰੀ ਵੀਡੀਓ ਵਾਇਰਲ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਮੈਂ ਭਈਆਂ ਨੂੰ ਸਬਕ ਸਿਖਾ ਕੇ ਛੱਡੂੰਗਾ। ਸਾਡੇ ਰੋਪੜ ਜ਼ਿਲ੍ਹੇ ਵਿੱਚ ਜਿੱਥੇ ਗੁਰੂਆਂ ਦੀ ਧਰਤੀ ਹੈ, ਸਾਡੇ ਗੁਰੂ ਸਾਹਿਬ ਨੇ ਧਰਤੀ ਵਸਾਈ ਹੈ, ਸਾਨੂੰ ਸਿੱਖ ਬਣਾਇਆ, ਸਾਡਾ ਜਨਮ ਹੋਇਆ, ਜੇ ਉੱਥੇ ਭਈਏ ਆ ਕੇ ਸਾਡੇ ਤੇ ਹਾਵੀ ਹੋ ਗਏ, ਉਹ ਵੀਰੇ ਫਿਰ ਸਾਡਾ ਜਿਊਣਾ ਹੱਕ।
ਇਹ ਬੰਦੇ ਸਾਰਾ ਪ੍ਰਵਾਸੀ ਨੇ, ਇਹਨਾਂ ਨੇ ਪਿੰਡ ਆਪਣਾ ਘਰ ਵਸਾਇਆ ਹੋਇਆ ਸਾਰਾ, ਆਪਣੇ ਆਪਣੇ ਮਕਾਨ ਬਣਾਏ ਹੋਏ ਆ।
ਅੱਧੀ ਸ਼ਾਮਲਾਟ ਦੱਬੀ ਹੋਈ ਆ
ਸ਼ਾਮਲਾਟ ਦੱਬੀ ਹੋਈ ਆ ਇਹਨਾਂ ਨੇ।
ਭਾਈ, ਸਰਪੰਚ ਉਹਨਾਂ ਦਾ ਹੀ ਆ ਜੀ, 2000 ਪਲੱਸ ਵੋਟ ਆ ਜੀ ਉਰੇ। ਫਿਰ ਉਰੇ ਜਿਹੜਾ ਮੌਜੂਦਾ ਐਮਐਲਏ ਕਿਵੇਂ ਬੋਲ ਜੂਗਾ? ਜੇ ਕੋਈ ਮੈਂ ਕੋਈ ਗਲਤੀ ਕਰਦਾ, ਮੇਰੇ ਸਿੱਖ ਤੇ ਦਸਤਾਰ ਹੈ ਨਾ, ਮੇਰਾ ਟੱਬਰ ਵੀ ਨਾਲ ਚੱਕ ਲੂੰਗੇ ਜੇ ਮੈਂ ਭੱਜਿਆ ਹੋਊਗਾ। ਉਹਨਾਂ ਨੂੰ ਕੁੱਟਣਗੇ, ਉਹਨਾਂ ਨੂੰ ਇੰਟਰੋਗੇਟ ਕਰਨਗੇ, ਉਹ ਬੰਦਾ ਆਪੇ ਦੱਸਦਾ ਮੇਰਾ ਜਵਾਕ ਉਰੇ ਫਿਰਦਾ ਵਾ। ਇਹ ਚੱਕਰ ਆ, ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਚੱਕਿਆ ਜਾਂਦਾ?
ਇਹਨਾਂ ਨੂੰ ਪੱਗ ਰੜਕਦੀ ਹੈ, ਸਾਡੀਆਂ ਦਾੜੀਆਂ ਰੜਕਦੀਆਂ, ਆਹ ਦਾੜੇ ਰੱਖੇ ਹੋਏ ਆ, ਇਹ ਰੜਕਦੇ ਇਹਨਾਂ ਨੂੰ। ਕਹਿੰਦੇ ਅਸੀਂ ਕੁੜੀਆਂ ਚੱਕ ਕੇ ਲੈ ਜਾਂਗੇ ਸਿੱਖਾਂ ਦੀਆਂ। ਸਾਰਿਆਂ ਬਾਰੇ ਬੋਲ ਰਿਹਾ, ਕਿਸੇ ਇੱਕ ਬਾਰੇ ਤਾਂ ਨਹੀਂ ਬੋਲ ਰਿਹਾ। 84 ਦੇ ਟਾਈਮ ਸਾਡੇ ਭਾਈਆਂ ਦੀ ਇੰਟਰੋਗੇਸ਼ਨ ਹੁੰਦੀ ਸੀ, ਚੱਡੇ ਪਾੜਦੇ ਤੇ ਇਹਨਾਂ ਦੀ ਚੱਡੇ ਪਾੜਨੇ ਹੁੰਦੇ, ਪਤਾ ਲੱਗ ਜੂਗਾ। ਜੇ 4 ਦੇ ਚੱਡੇ ਪੱਟਣਗੇ, 20 ਨੂੰ ਪਤਾ ਲੱਗੂਗਾ।
ਇਹਦਾ ਇੱਕੋ ਇੱਕ ਕਾਰਨ ਆ, ਉਹ ਅੱਜ ਤੁਹਾਡੇ ਪਰ ਹੱਲਾ ਬੋਲਣੇ ਨੂੰ ਫਿਰਦੇ ਆ।
ਇਹ ਦੋ ਮੁੰਡੇ ਹਲੇ ਵੀ ਫਰਾਰ ਆ, ਚਾਰ ਜਣੇ ਫੜੇ ਆ, ਇੱਕ ਸਰਪੰਚ ਫੜਿਆ, ਤਿੰਨ ਮੁੰਡੇ ਫੜੇ ਹੋਏ ਆ। ਉਹਨਾਂ ਪਰ ਇਹਨਾਂ ਨੇ ਪਰਚਾ ਕੱਟਤਾ। ਪ੍ਰਸ਼ਾਸਨ ਨੇ ਹੁਣ ਵਿਸ਼ਵਾਸ ਦਿਵਾਇਆ ਵੀ ਦੋ ਮੁੰਡੇ ਅਸੀਂ ਫੜਾਂਗੇ, ਜੇ ਨਾ ਫੜਿਆ ਤੁਸੀਂ ਪੰਜਾਬ ਜੋ ਵੀ ਆਪਣੀ ਕਾਰਵਾਈ ਕਰਨਾ ਚਾਹੁੰਦੇ ਕਰ ਸਕਦੇ।
ਜੇ ਤੁਸੀਂ ਇਹਨਾਂ ਦੇ ਇੱਕ ਕਿਸੇ ਨੂੰ ਵੀ ਹੱਥ ਲਾਉਂਗੇ ਨਾ, ਮਿੰਟ 'ਚ ਸਾਰਿਆਂ ਨੇ ਇਕੱਠੇ ਹੋ ਜਾਣਾ। ਉਹ ਸਭ ਤੋਂ ਵੱਡੀ ਗੱਲ ਆ ਜਿਹੜਾ ਪ੍ਰਸ਼ਾਸਨ ਆ।
ਚੁੱਪ
ਬਾਅਦ ਜਿਹੜੇ ਐਸਐਸਪੀ ਸਾਹਿਬ ਆਏ ਨੇ, ਉਹਨਾਂ ਨੇ ਕਰਵਾਈ, ਉਹਨਾਂ ਨੇ ਕਰਵਾਈ।
ਉਹਨਾਂ ਨੇ ਕਰਵਾਈ ਆ।
ਜਿਹੜੇ ਉਸ ਤੋਂ ਪਹਿਲਾਂ ਸੀਗਾ ਡੀਐਸਪੀ ਸੀਗਾ ਜਿਹੜਾ, ਉਹ ਉਹਨਾਂ ਨਾਲ ਰਲਿਆ ਹੋਇਆ ਸੀਗਾ।
ਮੈਂ ਬੇਨਤੀ ਕਰੂੰਗਾ ਪੁਲਿਸ ਪ੍ਰਸ਼ਾਸਨ ਨੂੰ, ਜਿਹੜਾ ਪੁਲਿਸ ਪ੍ਰਸ਼ਾਸਨ ਸਾਡੇ ਅੱਤਵਾਦ ਦੇ ਟਾਈਮ ਸਾਡੀ ਇੰਟਰੋਗੇਸ਼ਨ ਕਰਦਾ ਤਾਂ ਇਹਨਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ। ਜੇ ਇਹ ਬੰਦੇ ਸਿੱਧੇ ਲਿਆ ਕੇ ਪੇਸ਼ ਕਰਤੇ, ਉਹਨਾਂ ਦੀ ਇੰਟਰੋਗੇਸ਼ਨ ਅਸੀਂ ਕਰਾਂਗੇ, ਸਾਨੂੰ ਮਰਨਾ ਪੈ ਜਾਵੇ ਚਾਹੇ। ਇਹਨਾਂ ਭਈਆਂ ਨੂੰ ਸਬਕ ਸਿਖਾਉਣ ਵਾਸਤੇ ਜੇ ਮੇਰੇ ਸਰਦਾਰ ਭਰਾਵਾਂ ਦਾ ਜ਼ਮੀਰ ਤੁਹਾਡਾ ਹੈਗਾ ਜਾਗਦਾ, ਤਾਂ ਇਹਨਾਂ ਦੀ ਇੰਟਰੋਗੇਸ਼ਨ ਇੰਨੀ ਹੋਣੀ ਚਾਹੀਦੀ ਹੈ, ਆਪਣੀਆਂ ਲੱਤਾਂ ਤੇ ਤੁਰ ਕੇ ਨਹੀਂ ਜਾਣੇ ਚਾਹੀਦੇ। ਨਹੀਂ ਇਹਨਾਂ ਦੀ ਇੰਟਰੋਗੇਸ਼ਨ ਅਸੀਂ ਕਰਾਂਗੇ, ਫੇਰ ਨਾ ਤੁਸੀਂ ਕੱਲ ਨੂੰ ਕਿਹੋ। ਆਹ ਪੰਜਾਬ ਦੇ ਮੁੰਡਾ ਖੜੇ, ਨੌਜਵਾਨ ਖੜੇ, ਮੈਂ ਇਹ ਦਾਅਵਾ ਕਰਦਾ, ਮੈਂ ਮੁਲਾਜ਼ਮ ਹੋਣ ਦੇ ਨਾਤੇ ਮੇਰੀ ਵੀਡੀਓ ਵਾਇਰਲ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਮੈਂ ਭਈਆਂ ਨੂੰ ਸਬਕ ਸਿਖਾ ਕੇ ਛੱਡੂੰਗਾ।
ਅਸੀਂ ਆਹ ਕਲੋਨੀ ਮੈਂ ਕਹਿੰਦਾ ਆਪਣੇ ਇੱਕ ਦੇ ਜ਼ੋਰ ਨਾਲ ਖਾਲੀ ਕਰਾ ਕੇ ਛੱਡਾਂਗੇ। ਸਾਨੂੰ ਪੁਲਿਸ ਸਾਡੀ ਐਨਕਾਊਂਟਰ ਕਰ ਦੇਵੇ, ਸਾਡਾ ਜੋ ਮਰਜ਼ੀ ਕਰ ਦੇਵੇ। ਜੇ ਪੁਲਿਸ ਨੇ ਸਹੀ ਸਲਾਮਤ ਪੇਸ਼ ਕਰਤੇ, ਆ ਪੱਗਾਂ ਬੰਨੀ ਖੜੇ ਆ, ਮੇਰੇ ਮੁਲਾਜ਼ਮ ਵੀ ਪੱਗਾਂ ਬੰਨੀ ਖੜੇ ਆ। ਜੇ ਇਹਨਾਂ ਨੇ ਇੰਟਰੋਗੇਸ਼ਨ ਭਈਆਂ ਦੀ ਨਾ ਕੀਤੀ ਤਾਂ ਅਸੀਂ ਕਰਾਂਗੇ ਲਿਆ ਕੇ। ਜੇ ਸਾਨੂੰ ਜੋ ਮਰਜ਼ੀ ਹੋ ਜਾਵੇ, ਸਾਨੂੰ ਮਰਨਾ ਪੈ ਜਾਵੇ।
ਜਿਹੜਾ ਬਾਈ ਜੀ ਮੌਜੂਦਾ ਐਮਐਲਏ ਨਹੀਂ ਆਇਆ ਉਰੇ, ਉਹ ਵੀ ਪੰਜਾਬੀ ਆ। ਭਈਆਂ ਨੇ ਉਹਨਾਂ ਦੀ ਮਾਂ ਨੂੰ ਵੀ ਗਾਲਾਂ ਕੱਢੀਆਂ, ਉਹਦੀ ਭੈਣ ਨੂੰ ਵੀ ਗਾਲਾਂ ਕੱਢੀਆਂ।
ਅਸੀਂ ਧਾਰ ਨਹੀਂ ਮਾਰਦੇ ਐਮਐਲਏ ਦੀ, ਅਸੀਂ ਧਾਰ ਨਹੀਂ ਮਾਰਦੇ ਐਮਐਲਏ ਦੀ।
ਉਹ ਐਮਐਲਏ ਵੀ ਖੱਸੀ ਆ, ਉਹ ਐਮਐਲਏ।
ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਆਪਣਾ ਪੂਰਾ ਹੜਾਂ ਦੀ ਉਹ ਕਰ ਰਹੇ ਆ, ਅਸੀਂ ਸਭ ਕੁਝ ਚੱਲਾਂਗੇ। ਜੇ ਇਹਨਾਂ ਮੁਲਾਜ਼ਮ ਵੀਰਾਂ ਨੇ ਪੱਗਾਂ ਬੰਨੀਆਂ ਹੋਈਆਂ, ਇਹਨਾਂ ਨੇ ਇੰਟਰੋਗੇਸ਼ਨ ਨਾ ਕੀਤੀ ਭਈਆਂ ਦੀ, ਤਾਂ ਇੰਟਰੋਗੇਸ਼ਨ ਅਸੀਂ ਕਰਾਂਗੇ। ਅੱਜ ਨੌਜਵਾਨ ਮੁੰਡੇ ਖੜੇ ਆ, ਅਸੀਂ ਵੜਾਂਗੇ ਜਾ ਕੇ, ਚੱਕ ਕੇ ਲੈ ਕੇ ਜਾਵਾਂਗੇ। ਸਤਿ ਸ੍ਰੀ ਅਕਾਲ।
ਜਿਹੜਾ ਸ਼ਬਦ ਬੋਲਿਆ ਨਾ ਗਿਆਨੀ, ਉਹਨੂੰ ਦੱਸਾਂਗੇ ਗਿਆਨੀ ਕੌਣ ਹੁੰਦੇ ਆ।
ਆ ਕਲੋਨੀ ਖਾਲੀ ਕਰਾ ਕੇ ਦੱਸਾਂਗੇ ਇਹਨੂੰ ਭੱਜਦਿਆਂ ਨੂੰ। ਯੂਪੀ ਤੱਕ ਜੇ ਰਾਹ ਮਿਲ ਗਿਆ ਭਈਆਂ ਨੂੰ, ਅਸੀਂ ਜੱਟ ਦੇ ਪੁੱਤ ਨਹੀਂ, ਪੰਜਾਬੀ ਨਹੀਂ, ਸਰਦਾਰ ਨਹੀਂ। ਫੇਰ ਚਾਹੇ ਇਹ ਤੋਂ ਸੁਣੋ, ਫੇਰ ਇਹ ਤੋਂ ਚਾਹੇ ਸਾਰੇ ਰੋਪੜ ਜ਼ਿਲ੍ਹੇ ਦੀ, ਚਾਹੇ ਨਵੇਂ ਸ਼ਹਿਰ ਦੀ, ਚਾਹੇ ਅੰਮ੍ਰਿਤਸਰ ਦੀ ਪੁਲਿਸ ਬੁਲਾ ਲਿਓ, ਅਸੀਂ ਕੱਢ ਕੇ ਦਿਖਾਉਂਗੇ। ਜੋ ਅਸੀਂ ਕਰਦੇ ਆਂ, ਅਸੀਂ ਕਹਿੰਦੇ ਆ, ਫਿਰ ਕਰਕੇ ਦਿਖਾਉਂਦੇ ਆ। ਬੋਲੇ ਸੋ ਨਿਹਾਲ।
ਰੋਪੜ ਦੇ ਨਾਲ ਹੀ ਸਤਲੁਜ ਪੁਲ ਪੈਂਦਾ, ਉਸ ਦੇ ਕੋਲ ਹੀ ਇੱਕ ਕਲੋਨੀ ਪੈਂਦੀ ਹੈ, ਉੱਥੇ ਨੌਜਵਾਨ ਇਕੱਠੇ ਹੋਏ ਨੇ। ਇਕੱਠੇ ਕਿਉਂ ਹੋਏ ਨੇ, ਕਾਰਨ ਕੀ ਹੈ? ਕੁਝ ਪ੍ਰਵਾਸੀ ਸੀਗੇ ਜੋ ਕਿ ਗੰਦੀਆਂ ਗਾਲਾਂ ਕੱਢ ਰਹੇ ਸੀਗੇ, ਚੈਲੰਜ ਕਰ ਰਹੇ ਸੀਗੇ ਬਹੁਤ ਸਾਰੀਆਂ ਚੀਜ਼ਾਂ ਨੂੰ, ਉਸ ਦੇ ਲੈ ਕੇ ਹੀ ਇੱਥੇ ਇਕੱਠੇ ਹੋਏ ਨੇ। ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ।
ਇਕੱਠੇ ਹੋਵਾਂਗੇ, ਇੱਕ ਵਾਰ ਇਕੱਠੇ ਹੋਣ ਨਾਲ
ਤਾਂ ਜਿਵੇਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ, ਇੱਥੇ ਕਈ ਸੰਗਤ ਇਕੱਠੀ ਹੋਈ ਹੈ, ਲੋਕ ਇਕੱਠੇ ਹੋਏ ਨੇ। ਇਹਨਾਂ ਦੇ ਵਿੱਚ ਇਹ ਗਿਲਾ ਹੈ। ਭਾਜੀ, ਗਿਲਾ ਕਿਉਂ ਹੈ ਤੁਹਾਡੇ ਦੇ ਵਿੱਚ ਇੰਨਾ? ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਵੀ ਜਿਹੜੇ ਪ੍ਰਵਾਸੀ ਨੇ ਜਿਨ੍ਹਾਂ ਨੇ ਇਸ ਤਰੀਕੇ ਨਾਲ ਗਾਲਾਂ ਕੱਢੀਆਂ ਜਾਂ ਚੈਲੰਜ ਕੀਤਾ, ਅਸੀਂ ਉਹਨਾਂ ਨੂੰ ਦੱਸਦਾ ਕਿ ਯੂਪੀ ਤੱਕ, ਕਾਰਨ ਕੀ ਹੈ ਇੰਨਾ? ਕਿਉਂਕਿ ਇਹ ਵਾਰੀ-ਵਾਰੀ ਵੱਧ-ਵੱਧ ਕੇ ਚੀਜ਼ਾਂ ਆ ਰਹੀਆਂ ਨੇ।
ਕਾਰਨ ਵੀਰੇ ਇਹ ਹੈ ਵੀ ਉਹ ਗਾਲਾਂ ਪੰਜਾਬੀਆਂ ਦਾ ਨਾਂ ਲੈ ਕੇ, ਪੰਜਾਬੀਆਂ ਦੇ ਕੁੜੀਆਂ ਕਹਿੰਦੇ ਅਸੀਂ ਇਹ ਕਰਾਂਗੇ, ਚੱਕ ਕੇ ਲੈ ਜਾਂਗੇ, ਠੀਕ ਹੈ। ਤੇ ਪੰਜਾਬੀ ਬਾਈ ਜਿਉਂਦੇ ਆ, ਪੰਜਾਬੀ ਪੂਰੇ ਵਰਲਡ ਵਿੱਚ ਹੈ, ਇਕੱਲੇ ਪੰਜਾਬੀ। ਜੇ ਅਸੀਂ ਰੋਪੜ 'ਚ ਨਹੀਂ ਭਈਆਂ ਨੂੰ ਕੱਢ ਸਕੇ, ਠੀਕ ਹੈ, ਫਿਰ ਸਾਡਾ ਵਰਲਡ ਦੇ ਵਿੱਚ ਸਾਡੇ ਝੰਡੇ ਝੂਲਦੇ, ਨਿਸ਼ਾਨ ਸਾਹਿਬ ਝੂਲਦੇ, ਕੈਨੇਡਾ ਅਮਰੀਕਾ ਝੂਲਦੇ, ਪੂਰੇ ਯੂਰਪ ਝੂਲਦੇ, ਫਿਰ ਸਾਡਾ ਧਰਮ ਕੀ ਹੈ? ਜੇ ਸਾਡੇ ਰੋਪੜ ਜ਼ਿਲ੍ਹੇ ਵਿੱਚ ਜਿੱਥੇ ਗੁਰੂਆਂ ਦੀ ਧਰਤੀ ਹੈ, ਸਾਡੇ ਗੁਰੂ ਸਾਹਿਬ ਨੇ ਧਰਤੀ ਵਸਾਈ ਹੈ, ਸਾਨੂੰ ਸਿੱਖ ਬਣਾਇਆ, ਸਾਡਾ ਜਨਮ ਹੋਇਆ, ਜੇ ਉੱਥੇ ਭਈਏ ਆ ਕੇ ਸਾਡੇ ਤੇ ਹਾਵੀ ਹੋ ਗਏ, ਉਹ ਵੀਰੇ ਫਿਰ ਸਾਡਾ ਜਿਊਣਾ ਹੱਕ ਨਹੀਂ।
ਬਾਈ, ਜਿਵੇਂ ਇਸ ਤਰੀਕੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਪ੍ਰਸ਼ਾਸਨ ਨੇ ਕਹਿ ਦੇਣਾ ਕਿ ਵੀ ਜਿਹੜੀ ਕਾਨੂੰਨਨ ਕਾਰਵਾਈ ਉਹ ਅਸੀਂ ਕਰਨੀ ਹੈ, ਤੁਸੀਂ ਕੌਣ ਹੋ ਕਾਨੂੰਨ ਵਿਵਸਥਾ ਨੂੰ ਵਿਗਾੜਨ ਵਾਲੇ? ਇਸ ਤਰੀਕੇ ਦੇ ਸਵਾਲ ਵੀ ਜਿਹੜੇ ਕਰਦੇ ਆ ਪ੍ਰਸ਼ਾਸਨ ਵਾਲੇ ਕਈ ਵਾਰ।
ਬਾਈ ਵੀਰਾ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਸਰਕਾਰਾਂ ਕੁਛ ਨਹੀਂ ਕਰ ਰਹੀਆਂ, ਠੀਕ ਹੈ। ਇਹ ਤਾਂ ਸਰਦਾਰਾਂ ਨੂੰ, ਪੰਜਾਬੀਆਂ ਨੂੰ ਸਾਨੂੰ ਹਥਿਆਰ ਚੱਕਣੇ ਪੈਣੇ ਆ। ਪਹਿਲਾਂ 84 ਚੱਕ ਹੋਏ ਤੇ ਇਹ ਚੱਕਣੇ ਪੈਣੇ ਆ। ਟਾਈਮ ਆ ਗਿਆ, ਵਕਤ ਆ ਗਿਆ।
ਭਾਜੀ ਲੰਗਰ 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 ਸਾਡੇ ਸਿੱਖਾਂ ਨਾਲ ਆਏ, ਪੰਜਾਬੀਆਂ ਨਾਲ ਆਏ।
ਗੁਰੂ ਸਾਹਿਬ ਨੇ ਕਿਹਾ ਏ ਵੀ ਵੱਢੋ ਛੱਡੋ।
ਪ੍ਰਸ਼ਾਸਨ ਹੁਣ ਕੀ ਕਰ ਰਿਹਾ ਹੜ੍ਹਾਂ 'ਚ? ਹੁਣ ਕੀ ਕੀਤਾ ਪ੍ਰਸ਼ਾਸਨ ਨੇ?
ਆ ਕੀ FIR ਹੈ ਕਿੰਨੇ ਇਹਨਾਂ ਹਫਤੇ ਬਾਅਦ ਜ਼ਮਾਨਤ ਹੋ ਜਾਣੀ ਵੀਰਾ।
ਕਿਸੇ ਨੇ ਕੁਛ ਨਹੀਂ। ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ।
ਅਸੀਂ ਆਪਣੇ ਹੱਕ ਲਏ ਆ ਤੇ ਲੈਣੇ ਜਾਣਦੇ ਆ। ਜੇ ਕਾਰਵਾਈ ਹੁੰਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਕਾਰਵਾਈ ਕਰਨੀ ਜਾਣਦੇ।
ਇਹ ਬੰਦੇ ਕੌਣ ਨੇ?
ਹੈ ਇਹ ਬੰਦੇ ਸਾਰਾ ਪ੍ਰਵਾਸੀ ਨੇ, ਇਹਨਾਂ ਨੇ ਪਿੰਡ ਆਪਣਾ ਘਰ ਵਸਾਇਆ ਹੋਇਆ ਸਾਰਾ, ਆਪਣੇ ਆਪਣੇ ਮਕਾਨ ਬਣਾਏ ਹੋਏ ਆ।
ਬੰਦੇ ਕੌਣ ਨੇ?
ਅੱਧੀ ਸ਼ਾਮ ਲਾਟ ਦੱਬੀ ਹੋਈ ਆ।
ਸ਼ਾਮਲਾਟ ਦੱਬੀ ਹੋਈ ਆ ਇਹਨਾਂ ਨੇ। ਤੇ ਲਲਕਾਰਾ ਤੇ ਮਾਂ ਭੈਣ ਦੀਆਂ ਗਾਲਾਂ, ਤੁਸੀਂ ਵੀਡੀਓ ਦੇਖੋ, ਤੁਸੀਂ ਵੀਡੀਓ ਚਲਾਇਓ ਨਾਲ ਇਹਦੇ, ਤੇ ਉਹਦੇ ਵਿੱਚ ਕੀ ਕੁਝ ਕਹਿ ਰਹੇ ਆ ਇਹ। ਤੇ ਸਾਡੀ ਅਣਖ ਹਜੇ ਮਰੀ ਨਹੀਂ ਹੈ, ਸਾਡੀ ਅਣਖ ਜਿਉਂਦੀ ਹੈ। ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਕੇ ਦੱਸਾਂਗੇ ਵੀ ਅਸੀਂ ਕਾਰਵਾਈ ਅਸੀਂ ਕੌਣ ਨੇ।
ਕੱਲਾ ਵੀਰੇ ਉਹਨਾਂ ਸਿੱਖਾਂ ਨੂੰ ਕੱਲਾ ਵੀਰੇ ਸਿੱਖਾਂ ਨੂੰ ਟਾਰਗੇਟ ਨਹੀਂ ਕੀਤਾ, ਸਿੱਖਾਂ ਨੂੰ ਟਾਰਗੇਟ ਨਹੀਂ ਕੀਤਾ, ਸਾਰੇ ਪੰਜਾਬ ਨੂੰ ਟਾਰਗੇਟ ਕੀਤਾ।
ਜਿਵੇਂ ਇਹ ਚਰਚਾ ਕਹਿ ਰਹੇ ਰਹਿਣ ਬਸੇਰਾ ਦਿੱਤਾ ਹੋਇਆ, ਸਰਪੰਚ ਵੀ ਕਹਿੰਦੇ, ਸਰਪੰਚ ਵੀ ਉਹਨਾਂ ਦਾ, ਕਹਿੰਦੇ ਸਰਪੰਚ ਵੀ ਉਹਨਾਂ ਦਾ ਕੋਈ।
ਭਾਈ ਸਰਪੰਚ ਉਹਨਾਂ ਦਾ ਹੀ ਆ ਜੀ, 2000 ਪਲੱਸ ਵੋਟ ਆ ਜੀ ਉਰੇ। ਫਿਰ ਉਰੇ ਜਿਹੜਾ ਮੌਜੂਦਾ ਐਮਐਲਏ ਕਿਵੇਂ ਬੋਲ ਜੂਗਾ? ਸਾਡੇ ਪੰਜਾਬੀਆਂ ਦੀ ਆਦਤ ਇੱਕ ਇਹ ਵੀ ਆ ਵੀਰੇ, ਜਦ ਤੱਕ ਸਾਡੀ ਜ਼ਮੀਰ ਨਹੀਂ ਜਾਗਦੀ, ਸਾਡੇ ਪੰਜਾਬੀਆਂ ਨੂੰ ਜੇ ਕੋਈ ਐਮਐਲਏ ਐਂ ਥਾਪੜਾ ਦੇ ਦੇਵੇ ਨਾ, ਉਹ ਵੀਰੇ ਗਲਤੀ ਹੋ ਗਈ, ਆਪਾਂ ਨਾਲ ਤੁਰ ਪੈਂਦੇ ਆ। ਪਰ ਇਹ ਨਹੀਂ ਤੁਰਦੇ ਨਾਲ, ਕਿਉਂਕਿ ਇਹਨਾਂ ਦਾ ਉਹਨਾਂ ਨੂੰ ਜਿਹੜਾ ਮੋਢੀ ਆ ਉਹ ਗੰਢਣਾ ਪੈਂਦਾ ਵਾ। ਹੁਣ ਜਿਹੜੀ 2200 ਵੋਟ ਆ, ਜਦੋਂ ਇਹਨਾਂ ਦਾ ਮੋਢੀ ਜਿਵੇਂ ਸਰਪੰਚ ਆ ਉਹਨੂੰ ਗੰਢੂਗੇ ਤਾਂ ਇਹ 2200 ਵੋਟ ਕਿਤੇ ਨਹੀਂ ਹਿੱਲੂਗੀ, ਉਹ ਐਮਐਲਏ ਨੂੰ ਭੁਗਤਣੀ ਆ। ਵੀਰੇ ਚੱਕਰ ਇਹੀ ਆ ਉਰੇ, ਜਾਣੀ ਕਿ ਇਹਨਾਂ ਦੀ ਸਾਰੇ ਆਧਾਰ ਕਾਰਡ ਜਿਹੜੇ ਬਣਾਏ ਜਾਂਦੇ ਉਹ ਆਪ ਦੀਆਂ ਜਿਹੜੇ ਆਪਣਾ ਬੈਨੀਫਿਟ ਲੈਣ ਦੇ ਲਈ ਬਣਾਏ ਜਾਂਦੇ ਆ, ਇਹ ਚੱਕਰ ਆ। ਸੈਕੰਡਲੀ ਗੱਲ ਵੀਰੇ ਇਹ ਆ, ਦੇਖੋ ਹੁਣ ਉਹਨਾਂ ਨੇ ਉਹਨਾਂ ਦੇ ਬੰਦੇ ਚੱਕੇ ਹੋ ਆ, ਦੋ ਤਿੰਨ ਭੱਜੇ ਹੋਏ ਆ, ਠੀਕ ਆ। ਉਹਦੇ ਵਿੱਚ ਕੀ ਆ, ਜਿਹੜਾ ਜੇ ਕੋਈ ਮੈਂ ਕੋਈ ਗਲਤੀ ਕਰਦਾ, ਮੇਰੇ ਸਿੱਖ ਤੇ ਦਸਤਾਰ ਹੈ ਨਾ, ਮੇਰਾ ਟੱਬਰ ਵੀ ਨਾਲ ਚੱਕ ਲੂੰਗੇ ਜੇ ਮੈਂ ਭੱਜਿਆ ਹੋਊਗਾ। ਉਹਨਾਂ ਨੂੰ ਕੁੱਟਣਗੇ, ਉਹਨਾਂ ਨੂੰ ਇੰਟਰੋਗੇਟ ਕਰਨਗੇ, ਉਹ ਬੰਦਾ ਆਪੇ ਦੱਸਦਾ ਮੇਰਾ ਜਵਾਕ ਉਰੇ ਫਿਰਦਾ ਵਾ। ਇਹ ਚੱਕਰ ਆ। ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਚੱਕਿਆ ਜਾਂਦਾ, ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਇੰਟਰੋਗੇਟ ਕੀਤਾ ਜਾਂਦਾ? ਕਾਰਨ ਕੀ ਆ? ਇਹ ਪ੍ਰਵਾਸੀ ਨੇ, ਇਹਨਾਂ ਦੇ ਸ਼ਹਿਰ ਤੇ ਸਰਕਾਰਾਂ ਚੱਲਦੀਆਂ ਨੇ। ਸਾਡੇ ਪੰਜਾਬੀ ਦਾ ਸਿਰਫ ਜੁੱਤੀਆਂ ਖਾਣ ਨੂੰ ਰੱਖੇ ਇਹਨਾਂ ਨੇ, ਹੋਰ ਕੁਛ ਨਹੀਂ ਆ। ਪਰ ਅਸੀਂ ਦਿਖਾਵਾਂਗੇ ਵੀ ਹੱਕ ਕਿਵੇਂ ਲਿਆ ਜਾਂਦਾ, ਇਹ ਕਿਵੇਂ ਬੋਲਦੇ ਨੇ ਇਹ।
ਬਿਲਕੁਲ। ਆ ਜਿਹੜੀ ਆ
ਵੀਰਾ ਜੀ, ਇਹ RSS ਦੇ ਦੱਲੇ ਆ, RSS ਨੇ ਬਿਠਾਏ ਆ ਪੰਜਾਬ ਦੇ ਵਿੱਚ ਲਿਆ ਕੇ, ਠੀਕ ਹੈ। ਹੜ੍ਹ ਆਏ ਆ, ਮੁਸਲਮਾਨ ਵੀ ਬੋਲੇ ਆ, ਸਾਰੇ ਗਾਇਕ ਬੋਲੇ ਆ ਹੜ੍ਹ ਵਾਸਤੇ। ਇਹ ਬੋਲਿਆ ਕੋਈ? RSS ਬੋਲੀ, ਮੋਦੀ ਬੋਲਿਆ, ਕਿਸੇ ਨੇ ਪੰਜਾਬ ਨੂੰ ਹਾਦਾ ਨਾਰਾ ਮਾਰਿਆ? ਸਾਡੇ ਪੰਜਾਬੀ ਆ, ਸਾਡੇ ਜੱਟ ਭਰਾ ਆ, ਸਾਡੇ ਸਾਰੇ ਭਰਾ ਆ, ਉਹ ਜਾ ਕੇ ਉੱਥੇ ਪਹੁੰਚੇ ਆ। RSS ਦਾ ਬੰਦਾ ਕੋਈ ਗਿਆ? ਇਹ RSS ਦੇ ਬੰਦੇ ਆ, ਇਹ ਕੱਛੇ ਵਾਲੇ ਹਰੀਆਂ ਟੋਪੀਆਂ ਤੇ ਖਾਕੀ ਨਿੱਕਰ ਵਾਲੇ ਆ। ਅਸੀਂ ਇਹਨਾਂ ਨੂੰ ਕੱਢਾਂਗੇ।
ਪ੍ਰਸ਼ਾਸਨ ਹੁਣ ਕੀ ਕਹਿ ਰਿਹਾ? ਪ੍ਰਸ਼ਾਸਨ ਕੀ ਕਹਿ ਰਿਹਾ? ਕਾਰਵਾਈ ਕਰ ਰਹੇ ਆ?
ਪ੍ਰਸ਼ਾਸਨ ਨੇ ਵੀਰਾ FIR ਕਰਤੀ, ਉਹਨਾਂ ਨੇ ਆਪਣਾ ਸਿਰ ਤੋਂ ਪੱਗ ਲਾਹ ਲਈ।
ਬਾਈ ਜੀ, ਗਾਲਾਂ ਕੱਢਣ ਦਾ ਕਾਰਨ ਕੀ ਸੀ? ਉਹਦੇ ਪਿੱਛੇ ਕਾਰਨ ਕੀ ਦੱਸਿਆ ਜਾ ਰਿਹਾ?
ਉਹ ਵੀਰਾ ਜੀ, ਇਹ ਸਾਡੀ ਕੌਮ ਨਾਲ ਜੈਲਸੀ ਕਰਦੇ ਆ। ਜਿੰਨੇ ਇਹਨਾਂ ਨੂੰ ਪੱਗ ਰੜਕਦੀ ਆ, ਸਾਡੀਆਂ ਦਾੜੀਆਂ ਰੜਕਦੀਆਂ ਆ, ਦਾੜੇ ਰੱਖੇ ਹੋਏ ਆ, ਇਹ ਰੜਕਦੇ ਇਹਨਾਂ ਨੂੰ ਪੂਰੇ ਵਰਲਡ ਦੇ ਵਿੱਚ ਰੜਕਦੇ ਆ। ਇਹ ਸੋਚਦੇ ਆ ਵੀ ਇਹਨਾਂ ਹੁਣ ਸੁਣੋ, ਹੜ੍ਹ ਆਇਆ ਹੋਇਆ ਉੱਥੇ ਕੋਈ ਹੋਰ ਨੇ ਗਿਆ, ਸਾਰੇ ਪੰਜਾਬੀ ਉੱਥੇ ਆ, ਉਹ ਚੀਜ਼ਾਂ ਰੜਕਦੀਆਂ ਇਹਨਾਂ ਨੂੰ ਵੀ ਪੰਜਾਬ ਦੇ ਬੰਦੇ ਪੰਜਾਬ ਦੇ ਬੰਦਿਆਂ ਦੀ ਸਪੋਰਟ ਕਰ ਰਹੇ ਆ। ਅਸੀਂ ਭਾਈ ਸਾਡੇ ਗਾਇਕ ਆਏ ਆ, ਉਹਨਾਂ ਨੇ ਸਾਡੇ ਬੰਦੇ ਪਿੰਡਾਂ ਨੂੰ ਅਡਾਪਟ ਕਰ ਲਿਆ, ਸਭ ਕੁਝ ਹੋ ਗਿਆ, ਠੀਕ ਹੈ। ਤੇ ਇੰਨਾ ਹੋਣ ਦੇ ਬਾਵਜੂਦ ਰੜਕਦੇ ਅਸੀਂ, ਸਾਡੀ ਪੱਗ ਰੜਕਦੀ, ਤੁਸੀਂ ਤਾਂ ਪੱਗਾਂ ਬੰਨੀਆਂ, ਤੁਹਾਡੀ ਪੱਗ ਨਹੀਂ ਰੜਕਦੀ? ਤੂੰ ਦਾੜੀ ਰੱਖੀ, ਤੇਰੀ ਪੱਗ ਦਾੜੀ ਰੜਕਦੀ ਨਹੀਂ?
ਬਿਲਕੁਲ ਬਿਲਕੁਲ, ਤਾਂ ਹੀ ਅਸੀਂ ਆਏ।
ਫਿਰ ਜੇ ਅਸੀਂ ਇਹਨੂੰ ਵੱਢਾਂਗੇ ਟੁੱਕਾਂਗੇ ਤਾਂ ਜਾਣਗੇ ਪੰਜਾਬ ਚੋਂ, ਐਦਾਂ ਨਹੀਂ ਜਾਂਦੇ। ਪ੍ਰਸ਼ਾਸਨ ਨੇ FIR ਕਰਤੀ, ਕੱਲ੍ਹ ਨੂੰ ਪੇਸ਼ ਕਰ ਦੇਣਾ, ਜ਼ਮਾਨਤ ਹੋ ਜਾਣੀ ਆ, ਇਹਨਾਂ ਨੇ ਇੱਥੇ ਆ ਕੇ ਫੇਰ ਘਰੇ ਬਹਿ ਜਾਣਾ। ਪਰ ਜਦੋਂ ਤੱਕ ਅਸੀਂ
ਕੋਈ ਬਈ ਇਸ 'ਚ ਕੋਈ ਪਰਸਨਲ ਰੰਜਿਸ਼ ਵਾਲੀ ਗੱਲ ਤਾਂ ਨਹੀਂ ਹੈਗੀ ਕਿ ਵੀ ਕੋਈ ਕਿਸੇ ਦੀ ਪਰਸਨਲ ਰੰਜਿਸ਼ ਸੀਗੀ, ਉਹ ਸਾਹਮਣੇ ਆ ਗਈ ਚੀਜ਼?
ਨਹੀਂ ਨਾ ਕੋਈ ਵੀਰੇ, ਪਰਸਨਲ ਰੰਜਿਸ਼ ਇਹਨਾਂ ਦੀ ਸਿੱਖ ਕੌਮ ਨਾਲ ਹੈ ਯਾਰ, ਦਾੜੀਆਂ ਨਾਲ ਪੱਗਾਂ ਨਾਲ ਹੈ।
ਪਰਸਨਲ ਰੰਜਿਸ਼ ਇਹਨਾਂ ਦੀ ਸਿੱਖ ਕੌਮ ਨਾਲ ਹੈ, ਦਾੜੀਆਂ ਨਾਲ, ਪੱਗਾਂ ਨਾਲ ਹੈ, ਹੋਰ ਤਾਂ ਕਿਸੇ ਬੰਦੇ ਨਾਲ ਹੈ ਹੀ ਨਹੀਂ। ਉਹ ਸਾਰੇ ਸਿੱਖਾਂ ਬਾਰੇ ਬੋਲ ਰਿਹਾ, ਕਹਿੰਦੇ ਅਸੀਂ ਕੁੜੀਆਂ ਚੱਕ ਕੇ ਲੈ ਜਾਂਗੇ ਸਿੱਖਾਂ ਦੀਆਂ, ਸਾਰਿਆਂ ਬਾਰੇ ਬੋਲ ਰਿਹਾ, ਕਿਸੇ ਇੱਕ ਬਾਰੇ ਤਾਂ ਨਹੀਂ ਬੋਲ ਰਿਹਾ।
ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਕਿ ਕੀ ਪ੍ਰਸ਼ਾਸਨ?
ਉਹਨਾਂ ਨੇ FIR ਕਰਤੀ ਜੀ, ਅਰੈਸਟ ਪੈ ਗਈ ਤਿੰਨ ਬੰਦਿਆਂ ਦੀ, ਦੋ ਤਿੰਨ ਬੰਦੇ ਦੀ ਹੋਰ ਅਰੈਸਟ ਪਊਗੀ। ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ ਜੀ, ਉਹਨਾਂ ਨੇ ਚੱਕ ਕੇ ਕੋਰਟ 'ਚ ਪੇਸ਼ ਕਰ ਦੇਣਾ, 15 ਦਿਨਾਂ ਵਾਸਤੇ ਅੰਦਰ ਜਾਣਗੇ, 15 ਬਾਅਦ ਜ਼ਮਾਨਤ ਹੋ ਜਾਣੀ। ਕੋਈ ਧਾਰਾ ਇਹੋ ਜਿਹੀ ਲਾਈ ਉਹਨਾਂ ਨੇ, ਕੋਈ ਧਾਰਾ ਲਾਉਣ ਵੀ 6 ਮਹੀਨੇ ਜ਼ਮਾਨਤ ਨਾ ਹੋਵੇ। ਠੀਕ ਹੈ, ਮੈਂ ਪ੍ਰਸ਼ਾਸਨ ਨੂੰ ਤਾਂ ਹੀ ਕਿਹਾ ਵੀ ਜੋ ਸਾਡੇ 84 ਦੇ ਟਾਈਮ ਸਾਡੇ ਭਾਈਆਂ ਦੀ ਇੰਟਰੋਗੇਸ਼ਨ ਹੁੰਦੀ ਸੀ, ਚੱਡੇ ਪਾੜਦੇ ਤੇ ਇਹਨਾਂ ਦੀ ਚੱਡੇ ਪਾੜ ਨਹੀਂ ਹੁੰਦੇ, ਪਤਾ ਲੱਗ ਜੂਗਾ। ਜੇ ਚਾਰ ਦੇ ਚੱਡੇ ਪੱਟਣਗੇ, 20 ਨੂੰ ਪਤਾ ਲੱਗੂਗਾ। ਆ ਕੇ ਦੱਸਣਗੇ ਉਹ ਵੀ ਸਾਡੇ ਚੱਡੇ ਪਾੜ ਤੇ ਪੁਲਿਸ ਨੇ ਸਾਡੇ ਬੋਤਲਾਂ ਚੜਾਤੀਆਂ।
ਬਿਲਕੁਲ ਬਿਲਕੁਲ।
ਵੀਰਾ, ਸਾਡੇ ਅੱਤਵਾਦ ਦੇ ਟਾਈਮ ਇਸੇ ਪ੍ਰਸ਼ਾਸਨ ਨੇ ਧੀ ਥੱਲੇ ਪਈ ਹੁੰਦੀ, ਬਾਪ ਉੱਪਰ ਪਾਇਆ। ਕਰਨ ਇਹਨਾਂ ਨਾਲ, ਕਰਨ ਇਹਨਾਂ ਨਾਲ। ਅਸੀਂ ਹੰਡਾਇਆ ਸਾਰਾ ਕੁਝ, ਠੀਕ ਹੈ। ਉਹ ਕੰਮ ਇਹਨਾਂ ਨਾਲ ਕਰਕੇ ਦਿਖਾਉਣ, ਸ਼ਾਮ ਨੂੰ ਨਾ ਭਈਏ ਸਿੱਧੇ ਹੋ ਜਾਣ। ਪ੍ਰਸ਼ਾਸਨ ਕਰਦਾ ਨਹੀਂ। FIR ਕਰਤੀ, ਸਾਨੂੰ ਵਿਸ਼ਵਾਸ ਦਵਾਤਾ।
ਇਹ ਇੱਕ ਕੱਲੀ ਬਾਈ ਜੀ, ਇਹ ਇੱਕ ਵੀਡੀਓ ਨਹੀਂ ਹੈਗੀ ਕੱਲੀ ਤੁਹਾਨੂੰ ਪਾ ਕੇ ਦੱਸੀ।
ਤਾਂ ਇਹ ਬਈ ਔਰ ਬਈ
ਇਹਦੇ ਪਾਣੇ ਪਿੱਛੇ ਕਾਰਨ ਪਤਾ ਕੀ ਹੈ ਜੀ? ਇਹਦੇ ਪਾਣੇ ਵੀਡੀਓ ਪਾਣੇ ਪਿੱਛੇ ਕਾਰਨ ਉਹਨਾਂ ਨੇ ਅੱਜ ਤੁਹਾਨੂੰ ਦੱਸਤਾ ਵੀ ਤੁਹਾਡੀ ਇੱਥੇ ਤਗਾਦ ਘਟ ਗਈ, ਸਾਡੀ ਵੱਧ ਗਈ। ਇਹਦਾ ਇੱਕੋ ਇੱਕ ਕਾਰਨ ਆ, ਉਹ ਅੱਜ ਤੁਹਾਡੇ ਪਰ ਹੱਲਾ ਬੋਲਣੇ ਨੂੰ ਫਿਰਦੇ ਆ। ਅਸੀਂ ਫਿਰ ਵੀ ਇਸ ਚੀਜ਼ ਨੂੰ ਸੁਣ ਕੇ ਅਣਗੌਲਾ ਕਰ ਰਹੇ ਆ। ਇਹ ਉਹਨਾਂ ਦੀ ਮੂਰਖਮਤੀ ਨਹੀਂ, ਸਾਡੀ ਹੋ ਗਈ ਵੀ ਆ। ਉਹ ਅੱਜ ਤੁਹਾਨੂੰ ਦੱਸਣ ਲੱਗ ਗਏ ਬਈ ਇੱਥੇ ਸਾਡਾ ਰਾਜ ਆਉਣੇ ਦਾ ਕੋਈ ਬਹੁਤਾ ਬੜਾ ਟਾਈਮ ਨਹੀਂ ਰਹਿ ਗਿਆ। ਇੱਕੋ ਇੱਕ ਕਾਰਨ ਆ ਵੀਡੀਓ ਦਾ। ਕਿਸੇ ਚਾਰ ਵਧੀਆ ਬੰਦਿਆਂ ਨੂੰ, ਕਿਸੇ ਚਾਰ ਸੂਝਵਾਨ ਬੰਦਿਆਂ ਨੂੰ ਬਿਠਾ ਕੇ ਦੇਖ ਲਿਓ, ਉਹਦਾ ਕਾਰਨ ਜੇ ਇੱਕੋ ਇੱਕ ਨਾ ਨਿਕਲਿਆ ਤਾਂ ਇਹ ਆ ਸਿਰਫ। ਉਹਦੇ ਵਿੱਚ ਸਾਡੀਆਂ ਸਰਕਾਰਾਂ ਦਾ ਫੇਲੀਅਰ ਵੀ ਆ, ਠੀਕ ਹੈ ਜੀ, ਸਾਡੇ ਜਿਹੜੇ ਨੁਮਾਇੰਦਗੇ ਚੁਣੇ ਗਏ ਨੇ ਉਹਨਾਂ ਦਾ ਵੀ ਫੇਲੀਅਰ ਆ ਜੀ। ਬੜੇ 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 ਪੱਧਰ ਤੇ ਮੂੰਹ ਤੇ ਇੱਕ ਪੰਜਾਬ ਦੇ ਚਪੇੜ ਆ ਇਹ, ਸਿੱਧੇ ਸਿੱਧੇ ਅੱਖਰਾਂ 'ਚ।
ਬਿਲਕੁਲ ਬਿਲਕੁਲ। ਤੇ ਇਸ ਪਾਸੇ ਜਿਹੜਾ ਤੇਜੀ ਹੋਰੀ ਵੀ ਖੜੇ ਨੇ, ਕਿਉਂਕਿ ਮਿਸਲ ਸਤਲੁਜ ਤੋਂ, ਤੇ ਉਹ ਇਸ ਚੀਜ਼ ਨੂੰ ਸਾਰਿਆਂ ਨੂੰ ਵਾਚਦੇ ਸੀਗੇ, ਦੇਖ ਰਹੇ ਸੀਗੇ। ਤੇਜੀ ਬਈ, ਇਹ ਜਿਹੜੀ ਘਟਨਾ ਹੋਈ ਹੈ, ਇਹ ਕਾਰਨ ਕੀ ਮੰਨਦੇ ਹੋ ਇਹ ਘਟਨਾ ਹੋਣ ਦਾ?
ਹਾਂਜੀ,
ਸਾਰੀਆਂ ਚੀਜ਼ਾਂ ਜਿਹੜੀਆਂ ਹੋਈਆਂ ਨੇ, ਕਿ ਵੀ ਜੇ ਕੋਈ ਪਰਸਨਲ ਰੰਜਿਸ਼ ਸੀਗੀ, ਤੁਸੀਂ ਜਾ ਕੇ ਕੀ ਸਮਝਣ ਦੀ ਕੋਸ਼ਿਸ਼ ਕੀਤੀ ਕੀ ਕੀ ਚੀਜ਼ ਸੀਗੀ ਇਹ?
ਇਹ ਨਾ ਸਾਨੂੰ ਇਹਨਾਂ ਨੇ ਪਤਾ ਲੱਗਿਆ ਵੀ 2 ਤਰੀਕ ਨੂੰ ਵੀਡੀਓ ਪਾਈ ਹੈ ਜੀ।
ਅੱਛਾ।
ਇਹ ਕਿਸੇ ਰੋਪੜ ਦੇ ਮੁੰਡੇ ਮਾਂਡੇ ਨਾਲ ਇਹਨਾਂ ਨੇ ਲੜਾਈ ਲੁੜੀ ਹੋਈ ਆ। ਇਹਨਾਂ ਨੇ ਫਿਰ ਬਕਾਇਦਾ ਰਾਤ ਨੂੰ ਕਹਿੰਦੇ ਵੀਡੀਓ ਪਾਈ। ਇਹਨਾਂ ਨੇ ਡਾਇਰੈਕਟ ਕਿਹਾ ਵੀ ਜੋ ਪੰਜਾਬੀ ਸਾਡਾ ਪੱਟਣਾ ਪੱਟ ਲਓ। ਇਹ ਪ੍ਰੇਮ ਨਗਰ ਦੇ 5 ਪ੍ਰਵਾਸੀ ਆ ਤੇ ਸਰਪੰਚ ਦਾ ਹੀ ਮੁੰਡਾ, ਉਹ ਵੀ ਪ੍ਰਵਾਸੀ ਆ। 2000 ਵੋਟ ਆ ਪ੍ਰੇਮ ਨਗਰ, ਇਹ ਉੱਥੇ ਦੇ ਵਸਨੀਕ ਆ।
ਇਹੀ ਹੈ ਇੱਥੋਂ ਦਾ ਹੀ, ਇਹੀ ਪ੍ਰੇਮ ਨਗਰ ਹੈ।
ਆਹੀ ਆ ਕਲੋਨੀ ਇਹ ਪਹਿਲਾਂ ਪ੍ਰੇਮ ਨਗਰ ਆ ਜੀ। ਇਹ ਪਹਿਲਾਂ ਇੱਕ ਛੋਟੀ ਜਿਹੀ ਕਲੋਨੀ ਹੁੰਦੀ ਸੀਗੀ ਜਿੱਥੇ 200 ਬੰਦਾ ਰਹਿੰਦਾ ਸੀਗਾ, ਹੁਣ ਇੱਥੇ 2000 ਬੰਦਾ ਰਹਿੰਦਾ ਆ। ਇਹਨਾਂ ਨੇ ਆਪਣੀ ਪੰਚਾਇਤ, ਆਪਣਾ ਪਿੰਡ ਵਸਾ ਲਿਆ ਇੱਥੇ। ਇਹ ਸਾਡੇ ਹੀ ਲੋਕਾਂ ਦੀ ਨਾਕਾਮੀ ਹੈ ਜਿਹੜਾ ਇਹਨਾਂ ਨੂੰ ਸਿਰ ਚੜਾਇਆ। ਅੱਜ ਦੇਖ ਲਓ, ਮੈਂ ਕਹਿੰਦਾ ਹੁੰਦਾ ਸੀਗਾ ਇਹ ਤੁਹਾਡੇ ਗਲਿਆਂ ਨੂੰ ਆਣਗੇ, ਉਹ ਆ ਰਹੇ ਆ।
ਤੇ ਹੁਣ ਇਹ ਪਹਿਲਾਂ ਇਹ ਪਿੰਡ ਰੈਲ ਮਾਜਰੇ 'ਚ ਸੁਣਦੇ ਸੀਗੇ। ਇਹਨਾਂ ਨੇ ਬਕਾਇਦਾ ਪਿੰਡਾਂ ਦੇ ਨਾਮ ਲੈ ਕੇ ਇਹਨਾਂ ਨੇ ਐਂ ਵੀ ਕਿਹਾ, ਕਹਿੰਦਾ ਲੋਕਾਂ ਨੇ ਪੰਚਾਇਤ ਕਰਨੀ ਕਰ ਲਓ, ਸਾਡੀ ਆਪਣੀ ਪੰਚਾਇਤ ਆ। ਬਹੁਤ ਗੰਦੇ ਗੰਦੇ ਸ਼ਬਦ ਵਰਤੇ ਆ ਜੋ ਮੈਂ ਬੋਲ ਵੀ ਨਹੀਂ ਸਕਦਾ ਮਾਈਕ ਤੇ। ਵੀਡੀਓ ਤੁਸੀਂ ਦੇਖੀ ਹੋਊਗੀ, ਵੀਡੀਓ ਤੁਹਾਨੂੰ ਦੇ ਦਾਂਗੇ ਵੀ ਇੰਨੇ ਕਿ ਸ਼ਬਦ ਬੋਲੇ ਆ, ਉੱਪਰੋਂ ਗਿਆਨੀ ਸ਼ਬਦ ਵਰਤ ਕੇ ਇਹਨਾਂ ਨੇ ਬਹੁਤ ਗੰਦਾ ਅੱਗੇ ਵਰਡ ਯੂਜ਼ ਕੀਤਾ, ਉਹ ਵੀ ਦੱਸ ਨਹੀਂ ਸਕਦਾ। ਤੇ ਇਹਨਾਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਇਹਨਾਂ ਨੇ ਪੰਜਾਬੀਆਂ ਨੂੰ ਵੰਗਾਰਿਆ। ਕਹਿੰਦਾ ਅਸੀਂ ਪੰਜਾਬ 'ਚ ਖੜੇ ਆ, ਜਿਹਨੇ ਜੋ ਕਰਨਾ ਕਰ ਸਕਦਾ। ਇਹਨਾਂ ਨੇ ਬਹੁਤ ਸਾਡੇ ਬੰਦਿਆਂ ਨੂੰ ਗਲਤ ਬੋਲਿਆ।
ਬਈ ਇਹ ਘਟਨਾ ਪਹਿਲੀ ਨਹੀਂ ਹੈ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋ ਚੁੱਕੀਆਂ ਨੇ।
ਪਹਿਲਾਂ ਹਾਂਜੀ
ਕਿ ਲੱਗਦਾ ਕਿ ਵੀ ਇਹ ਸਮਝ ਉਹਨਾਂ ਨੂੰ ਨਹੀਂ ਆ ਰਹੀ ਜਾਂ ਸਾਡਿਆਂ ਨੂੰ ਨਹੀਂ ਆ ਰਹੀ, ਕੀ ਗੱਲ ਕੀ ਹੈ?
ਬਾਈ ਜੀ, ਇਹਦੇ ਵਿੱਚ ਸਾਡੇ ਪੰਜਾਬੀਆਂ ਦਾ 50% ਪੰਜਾਬੀਆਂ ਦਾ ਕਸੂਰ ਆ। ਦੇਖੋ, ਜਗਤਪੁਰੇ ਦਾ ਪਹਿਲਾਂ ਘਟਨਾ ਹੋ ਗਈ ਹਟੀ ਆ, 6000 ਵੋਟ ਪ੍ਰਵਾਸੀਆਂ ਦੀ ਸੀਗੀ, 1000 ਪੰਜਾਬੀਆਂ ਦੀ ਸੀਗੀ। ਵੋਟ ਬਣਾਉਣੇ ਵਾਲੇ ਕੌਣ ਆ? ਤਰਨਾਟ ਪਿੰਡ ਦੇ ਨਾ ਬਣਨ ਦੋ। ਜਦ ਵੋਟ ਬਣਦੀ ਆ ਆਪਣੇ ਪਿੰਡ ਦੀ, ਆਪਣੀ ਵੋਟ ਲਿਸਟ ਕੱਢ ਕੇ ਦੇਖੋ ਵੀ ਭਾਈ ਪਿੰਡ ਦੇ ਵਸਨੀਕ ਕਿੰਨੇ ਆ, ਅਸੀਂ ਬਾਹਰਲੇ ਕਿੰਨੇ ਆ। ਵੋਟ ਨਾ ਬਣਾਓ ਇਹਨਾਂ ਦੀ। ਜੇ ਵੋਟ ਹੀ ਨਹੀਂ ਬਣੂਗੀ, ਇਹ ਤੁਹਾਡੇ ਸਿਰ ਤੇ ਨਹੀਂ ਬੈਠਣਗੇ ਅਗਲੇ। ਜਦ ਵੋਟ ਆ ਗਈ, ਮੰਨ ਲਓ ਹੁਣ ਇੱਕ ਪਾਸੇ ਪੰਜਾਬੀ 100 ਆ, ਬਿਹਾਰੀ 500 ਆ, ਜਿੱਤੂਗਾ ਕੌਣ? ਪ੍ਰਵਾਸੀ ਜਿੱਤੂਗਾ। ਸਾਡੇ ਬੰਦੇ ਦੀ ਵੋਟ ਤਾਂ ਹੈ ਨਹੀਂ ਇੰਨੀ। ਬਣਾਉਣੇ ਵਾਲੇ ਵੀ ਸਾਡੇ ਬੰਦੇ ਆਪਣੇ ਆ, ਪਾਰਟੀਆਂ ਆ, ਜਿਨ੍ਹਾਂ ਨੇ ਵੋਟਾਂ ਇਕੱਠੀਆਂ ਕਰਨੀਆਂ ਹੁੰਦੀਆਂ, ਉਹਨਾਂ ਨੂੰ ਇਹ ਮੈਟਰ ਨਹੀਂ ਕਰਦਾ ਵੀ ਇਹ ਪੰਜਾਬੀ ਆ ਜਾਂ ਬਿਹਾਰੀ ਆ, ਉਹਨਾਂ ਨੂੰ ਵੋਟ ਤੱਕ ਮਤਲਬ ਹੁੰਦਾ ਹੈ। ਸਰਕਾਰਾਂ ਨੂੰ ਉਹਨਾਂ ਨੇ ਇਹਨਾਂ ਦੀਆਂ ਵੋਟਾਂ ਬਣਾਈ ਜਾਂਦੇ ਆ, ਇਹਨਾਂ ਨੂੰ ਜਗ੍ਹਾ ਦਿੰਦੇ ਆ, ਕਮਰੇ ਫਲੈਟ ਦੇ ਰਹੇ ਆ, ਇਹਨਾਂ ਨੂੰ ਪੰਜਾਬ 'ਚ ਲਿਆਇਆ ਜਾਂਦਾ ਆ। ਇਹ ਸਰਕਾਰ ਦੇ ਸਭ ਸਰਕਾਰ ਦੀ ਸਾਜ਼ਿਸ਼ ਆ, ਪੰਜਾਬ ਨੂੰ ਖਾਲੀ ਕੀਤਾ ਜਾਂਦਾ, ਇਹਨਾਂ ਨੂੰ ਲਿਆ ਜਾ ਰਹੇ ਆ।
ਇਹਦੇ ਪਿੱਛੇ ਕੋਈ ਵਜ੍ਹਾ ਵੀ ਹੋ ਸਕਦੀ ਹੈ ਕਿ ਵੀ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੋਵੇ ਕਿ ਇਹਨਾਂ ਤੋਂ ਕਹਾ ਦਿੱਤਾ ਗਿਆ ਕਿ ਵੀ ਮਾਹੌਲ ਖਰਾਬ ਕਰਨਾ ਚਾਹੁੰਦੇ ਹੋਣ, ਵੀ ਕੋਈ ਮਾਹੌਲ ਖਰਾਬ ਹੋ ਜਾਵੇ ਪੰਜਾਬ ਦਾ, ਇਸ ਤਰੀਕੇ ਦੀ ਵੀ ਕੋਈ ਚੀਜ਼ ਹੈ ਕਿ ਵੀ ਇਹ ਪੰਜਾਬੀ ਗੁੱਸੇ 'ਚ ਆਉਣ ਤੇ ਕੋਈ ਕਦਮ ਚੁੱਕਣ?
ਇਹ ਬਾਈ ਜੀ, ਇਹ ਜਾਣ ਕੇ ਹੀ ਕੀਤੇ ਜਾਂਦੇ ਆ। ਇਹ ਸਾਨੂੰ ਸਾਡੀ ਅਣਖ ਵੰਗਾਰੀ ਜਾਂਦੀ ਆ ਵੀ ਅਸੀਂ ਕੋਈ ਇਹੋ ਜਿਹਾ ਕਦਮ ਚੱਕੀਏ, ਫਿਰ ਸਾਡੇ ਮੁੰਡਿਆਂ ਪਰ ਇਹ ਪੰਜਾਬ ਪੁਲਿਸ ਪਰਚੇ ਕੱਟੇ, ਸਰਕਾਰ ਸਾਡੇ ਮੁੰਡਿਆਂ ਨੂੰ ਧੱਕਾ ਕਰੇ ਸਾਡੇ ਨਾਲ, ਸਾਡੇ ਮੁੰਡੇ ਤੋਂ ਕਿਸੇ ਤੋਂ ਬਾਅਦ ਘਾਟ ਹੋ ਗਈ। ਇਹ ਹੁਣ ਅੱਜ ਹੁਣ ਤਾਂ ਸਮਾਂ ਸੰਭਲ ਗਿਆ। ਮੰਨ ਲਓ ਅਸੀਂ ਤਾਂ ਕਿਸੇ ਦੀ ਗਰੰਟੀ ਨਹੀਂ ਚੱਕਦੇ, ਜੇ ਉਹ ਮੁੰਡੇ ਕਿਸੇ ਹੋਰ ਨੂੰ ਮਿਲ ਜਾਂਦੇ, ਕੋਈ ਬਾਅਦ ਘਾਟ ਕਰਨ ਦਾ ਕੌਣ ਜ਼ਿੰਮੇਵਾਰ ਸੀਗਾ? ਫਿਰ ਇਹਨਾਂ ਨੇ ਸਾਡੇ ਪੰਜਾਬ ਦੇ ਮੁੰਡਿਆਂ ਨਾਲ ਧੱਕਾ ਕਰਨਾ ਵਾ। ਹੁਣ ਦੇਖ ਲਓ, ਇਹ ਦੋ ਮੁੰਡੇ ਹਲੇ ਵੀ ਫਰਾਰ ਆ, ਚਾਰ ਜਣੇ ਫੜੇ ਆ, ਇੱਕ ਸਰਪੰਚ ਫੜਿਆ, ਤਿੰਨ ਮੁੰਡੇ ਫੜੇ ਹੋਏ ਆ। ਉਹਨਾਂ ਪਰ ਇਹਨਾਂ ਨੇ ਪਰਚਾ ਕੱਟਤਾ। ਪ੍ਰਸ਼ਾਸਨ ਨੇ ਹੁਣ ਵਿਸ਼ਵਾਸ ਦਿਵਾਇਆ ਵੀ ਦੋ ਮੁੰਡੇ ਅਸੀਂ ਫੜਾਂਗੇ, ਜੇ ਨਾ ਫੜਿਆ ਤੁਸੀਂ ਪੰਜਾਬ ਜੋ ਵੀ ਆਪਣੀ ਕਾਰਵਾਈ ਕਰਨਾ ਚਾਹੁੰਦੇ ਕਰ ਸਕਦੇ ਹੋ।
ਇਹ ਦੱਸਿਆ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਇਹ ਜਿਹੜੇ ਚਾਰ ਫੜੇ ਹੋਏ ਨੇ, ਦੋ ਫਰਾਰ ਨੇ ਜਿਹੜੇ?
ਹਾਂਜੀ, 295 ਏ ਲੱਗੀ ਆ, ਉਹ ਕਨਵਰਟ ਹੋ ਚੁੱਕੀ ਆ ਹੁਣ ਕਹਿੰਦੇ 299, ਹਾਂ BNS 299 ਹੋ ਚੁੱਕੀ ਆ, 149, 506 ਤੇ 500 153 ਏ, ਸਾਰੇ ਐਕਟ ਲੱਗੇ ਆ।
BNS 299।
ਭੜਕਾਉਣ ਦੇ, ਸ਼ਬਦਾਵਲੀ ਗਲਤ ਗਲਤ ਬੋਲਣ ਦੇ, ਗੰਦੀਆਂ ਗਾਲਾਂ ਕੱਢਣ ਦੇ ਸਾਰੇ ਧਾਰਾਂ ਲੱਗੀਆਂ, ਠੋਸ ਠੋਸ ਲੱਗੀਆਂ। ਇਸ ਤੋਂ ਬਾਅਦ ਆਪਾਂ ਮਿਸਲ ਸਤਲੁਜ ਵੱਲੋਂ ਜਦ ਸਾਡੇ ਸੰਗੀ ਸਾਥੀਆਂ ਵੱਲੋਂ ਜੇ ਸਾਨੂੰ ਵਕੀਲ ਕਰਕੇ ਇਹਨਾਂ ਦੀ ਪੂਰੀ ਕਾਰਵਾਈ ਕਰਨੀ ਪਈ, ਆਪਾਂ ਪੂਰੀ ਕਾਰਵਾਈ ਕਰਾਂਗੇ ਇਹਨਾਂ ਦੀ ਬਾਈ।
ਬਿਲਕੁਲ। ਹੁਣ ਪ੍ਰਸ਼ਾਸਨ ਨੇ ਤੁਹਾਨੂੰ ਅਨੁਸ਼ਾਸਨ ਦੇ ਦਿੱਤਾ ਕਿ ਵੀ ਤੁਸੀਂ ਇਸ ਚੀਜ਼ ਨੂੰ ਮੂਵ ਕਰ ਲਓ, ਅਸੀਂ ਜਿਹੜੀ ਕਾਰਵਾਈ ਕਰ ਦੇਵਾਂਗੇ ਤੁਹਾਡੇ ਤੇ।
ਹਾਂਜੀ, ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸੋਮਵਾਰ ਤੱਕ ਅਸੀਂ ਦੋ ਬੰਦੇ ਫੜ ਲਾਂਗੇ। ਤੇ ਇੱਕ ਧਰਨਾ ਅੱਗੇ ਵੀ ਚੱਲ ਰਿਹਾ ਕਿਸਾਨਾਂ ਦਾ, ਉਹਦੇ ਕਰਕੇ ਪ੍ਰਸ਼ਾਸਨ ਸਾਰਾ ਇੱਥੇ ਇਕੱਠਾ ਹੋਇਆ। ਉਹ ਕਹਿੰਦੇ ਵੀ ਸਾਨੂੰ ਹੁਣ ਟਾਈਮ ਦਿਓ, ਅਸੀਂ ਦੋ ਬੰਦੇ ਵੀ ਗ੍ਰਿਫਤਾਰ ਕਰ ਲਾਂਗੇ।
ਤੇ ਚਾਰ ਬੰਦਿਆਂ ਨੂੰ ਆਪਾਂ ਕਹਿੰਦੇ ਹੁਣ ਅੰਦਰ ਦੇ ਦੇਣਾ ਆ ਜੀ।
ਬਿਲਕੁਲ। ਬਿਲਕੁਲ। ਤਾਂ ਤੇਜੀ ਬਾਈ ਸੀਗੇ, ਤਾਂ ਇੱਥੇ ਖੜੇ ਹੋਏ ਸੀਗੇ, ਕਿਉਂਕਿ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਹਿਲਾਂ ਵੀ ਇੱਕ ਚੈਨਲ ਤੇ ਸਾਂਝਾ ਕੀਤੀਆਂ। ਤਾਂ ਇਸ ਪਾਸੇ ਨੂੰ ਉਹ ਕਲੋਨੀ ਹੈ ਜਿਸ ਪਾਸੇ ਤੋਂ ਇਹ ਉਹ ਰਹਿੰਦੇ ਸੀਗੇ, ਇੱਥੋਂ ਦਾ ਹੀ ਸਰਪੰਚ ਹੈ। ਤਾਂ ਉਹ ਉਹਨਾਂ ਵੱਲੋਂ ਜਿਹੜੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ, ਵੰਗਾਰਿਆ ਗਿਆ, ਉਸ ਨੂੰ ਦੇਖਦੇ ਹੋਏ ਇੱਥੇ ਜਿਹੜੇ ਨੌਜਵਾਨ ਪੰਜਾਬ ਦੇ ਪਹੁੰਚੇ ਹੋਏ ਸੀਗੇ, ਉਹਨਾਂ ਨੇ ਕਿਹਾ ਕਿ ਵੀ ਇਸ ਤਰੀਕੇ ਨਾਲ ਨਹੀਂ ਚੱਲੇਗਾ, ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਸਮਝਾਇਆ ਜਾਵੇ। ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਕਿ ਧਾਰਮਿਕ ਜਿਹੜੀਆਂ ਭਾਵਨਾ ਭੜਕਾਉਣ ਦੀ ਕੋਸ਼ਿਸ਼, ਇੱਕ ਉਹ 299 ਜਿਹੜੀ ਧਾਰਾ ਲਾਈ ਗਈ ਹੈ, ਹੋਰ ਬੜੀਆਂ ਚੀਜ਼ਾਂ ਦੇਖੀਆਂ ਗਈਆਂ ਨੇ, ਵੱਖਰੀਆਂ ਵੱਖਰੀਆਂ ਧਾਰਾਵਾਂ ਲਾ ਕੇ ਜਿਹੜਾ FIR ਦਰਜ ਕੀਤੀ ਗਈ ਹੈ। ਪਰ ਜਿਸ ਤਰੀਕੇ ਨਾਲ ਇੱਥੇ ਇਕੱਠ ਹੋਇਆ ਹੋਇਆ, ਜਿਸ ਤਰੀਕੇ ਨਾਲ ਇੱਥੇ ਮੁੰਡੇ ਖੜੇ ਹੋਏ ਨੇ, ਇਹਨਾਂ ਦੇ ਵਿੱਚ ਰੋਸ ਹੈ ਕਿ ਵੀ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਅੱਛਾ ਬਈ, ਤੁਸੀਂ ਵੀ ਸਵੇਰ ਤੋਂ ਹੀ ਇੱਥੇ ਖੜੇ ਹੋਏ ਹੋ, ਕੀ ਲੱਗਦਾ ਕਿ ਉਮੀਦ ਹੈ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਵਾਰੀ-ਵਾਰੀ ਵੱਧਦੀਆਂ ਜਾ ਰਹੀਆਂ ਨੇ, ਜੇ ਉਹ ਦੋ ਚਾਰ ਗਲਤ ਸੀਗੇ, ਬਾਕੀਆਂ ਨੂੰ ਵੀ ਇਸ ਚੀਜ਼ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਪੰਜਾਬ 'ਚ?
ਹਾਂਜੀ, ਬਥੇਰੀਆਂ ਜੀ। ਮਹਾਰਾਜ, ਪਹਿਲੀ ਤਾਂ ਗੱਲ ਇਹ ਹੁੰਦੀ ਆ, ਗਲਤੀ ਤਿੰਨਾਂ ਦੀ ਨਹੀਂ ਸੀਗੀ, ਇਹ ਸਾਰੇ ਹੈ ਹੀ ਇੱਕ ਹੈ।
ਹੂੰ ਹੂੰ
ਜੇ ਤੁਸੀਂ ਇਹਨਾਂ ਦੇ ਇੱਕ ਕਿਸੇ ਨੂੰ ਵੀ ਹੱਥ ਲਾਉਂਗੇ ਨਾ, ਮਿੰਟ 'ਚ ਸਾਰਿਆਂ ਨੇ ਇਕੱਠੇ ਹੋ ਜਾਣਾ।
ਹੂੰ
ਉਹ ਸਭ ਤੋਂ ਵੱਡੀ ਗੱਲ ਆ ਜਿਹੜਾ ਪ੍ਰਸ਼ਾਸਨ ਆ, ਜਿਹੜੇ ਸਰਕਾਰੀ ਹੈ, ਪੁਲਿਸ ਹੈ, ਸਾਰੇ ਇੱਕ ਜਿਹੇ ਆ।
ਹੂੰ ਹੂੰ
ਇਹ ਭਈਆਂ ਨਾਲ ਰਲੀ ਜਾਂਦੇ ਆ, ਇਹਨਾਂ ਤੋਂ ਰਿਸ਼ਵਤ ਖਾ ਕੇ ਉਹ ਕਰੀ ਜਾਂਦੇ ਆ।
ਹੂੰ
ਪਹਿਲਾਂ ਇਹਨੇ ਕਹਿੰਦੇ ਕਿ ਆਪਣੇ 5 ਬੰਦੇ ਭੇਜਣੇ ਆ, 2 ਗੱਡੀਆਂ ਇਹਨੂੰ ਲੈ ਗਏ, ਜਿਹੜੇ ਇਹਦੇ ਨਾਲ ਰਲੇ ਹੋਏ ਸੀਗੇ ਉਹ ਉੱਥੇ ਲੈ ਕੇ ਨਹੀਂ ਗਲਤ ਬੰਦੇ ਦਿਖਾ ਕੇ, ਮਤਲਬ ਹੋਰੇ ਕੋਈ, ਤੇ ਜਦੋਂ ਸਾਡੇ ਬੰਦੇ ਪਹੁੰਚੇ ਆ ਤਾਂ ਗੱਡੀ ਘੁਮਾ ਲਈ ਨਾਲ ਹੀ, ਤੇ ਕਹਿੰਦੇ ਹੁਣ ਨਹੀਂ ਦਿਖਾਣੇ, ਹੁਣ ਨਹੀਂ ਦਿਖਾਣੇ।
ਹੂੰ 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 ਹੂੰ
ਤਾਂ ਵੀ ਹੁਣ ਇੱਦਾਂ ਗਾ ਜੇ ਹੁਣ ਆਪ ਹੁਣ ਉਸ ਤੋਂ ਬਾਅਦ ਜਿਹੜੇ SSP ਸਾਹਿਬ ਆਏ ਨੇ ਉਹਨਾਂ ਨੇ ਕਰਵਾਈ, ਉਹਨਾਂ ਨੇ ਕਰਵਾਈ।
ਪਛਾਣ ਹੋ ਗਈ ਜਿਨ੍ਹਾਂ ਨੇ ਗਾਲਾਂ ਕੱਢੀਆਂ ਸੀ ਵੀ ਚਾਰ ਬੰਦੇ ਉਹੀ ਨੇ ਤੇ ਚੁੱਪ ਉਹਨਾਂ ਨੇ ਕਰਵਾਈ ਹੈ। ਹੂੰ
ਜਿਹੜੇ ਉਸ ਤੋਂ ਪਹਿਲਾਂ ਸੀਗਾ DSP ਸੀਗਾ ਜਿਹੜਾ, ਉਹ ਉਹਨਾਂ ਨਾਲ ਰਲਿਆ ਹੋਇਆ ਸੀਗਾ।
ਹੂੰ ਹੂੰ
ਔਰ ਉੱਦਾਂ ਮੰਨਦੇ ਪਏ ਸੀਗੇ SSP ਸਾਹਿਬ ਕਿ ਹਾਂ ਉਹਨਾਂ ਤੋਂ ਗਲਤੀ ਹੋਈ ਹੈ, ਮੈਂ ਤਾਂ ਹੀ ਆਇਆ।
ਹੂੰ
ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਹੀ ਇਹ ਚੀਜ਼ ਕਰ ਰਿਹਾ, ਤਾਂ ਵੀ ਆਮ ਲੋਕਾਂ ਨੇ ਕਿੱਥੇ ਜਾਣਾ, ਆਮ ਲੋਕ ਕਿਹਨੂੰ ਕਹਿਣਾ।
ਹੂੰ ਹੂੰ ਬਿਲਕੁਲ। ਤਾਂ ਜਿਸ ਤਰੀਕੇ ਦੇ ਇੱਥੇ ਹਾਲਾਤ ਸੀਗੇ, ਲੋਕ ਇਕੱਠੇ ਹੋਏ ਸੀਗੇ, ਤੁਹਾਨੂੰ ਤਸਵੀਰ ਦਿਖਾਈ ਹੈ ਕਿ ਵੀ ਇਹ ਬਿਲਕੁਲ ਜਦੋਂ ਸਤਲੁਜ ਦਾ ਪੁਲ ਉਤਰਦੇ ਆ ਉਸੇ ਥਾਂ ਦੇ ਉੱਤੇ ਇੱਥੇ ਇਕੱਠੇ ਹੋ ਕੇ, ਇਕੱਤਰ ਹੋ ਕੇ ਇਹ ਪ੍ਰੋਟੈਸਟ ਕਰ ਰਹੇ ਸੀਗੇ। ਪ੍ਰਸ਼ਾਸਨ ਵੀ ਇੱਥੇ ਬੋੜਿਆ ਹੋਇਆ ਸੀਗਾ, ਤਾਂ ਉੱਥੋਂ ਮੂਵ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਰੋਪੜ ਦੇ ਕੋਲ ਦੇ ਬਿਲਕੁਲ ਸਤਲੁਜ ਪੁਲ ਦੇ ਨਾਲ ਜਿਹੜਾ ਇਹ ਪਿੰਡ ਵਸਿਆ ਹੋਇਆ, ਕਲੋਨੀ ਵਸੀ ਹੈ, ਉੱਥੋਂ ਦੀ ਤਸਵੀਰ ਸੀ।